ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਡਾਕਟਰ BR AMBADKAR ਸਾਹਿਬ ਦਾ ਜਨਮ ਦਿਵਸ ਜਿਹੜਾ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ, ਮਹੱਲਾ ਲੈਵਲ ਤੇ, ਡਿਸਟ੍ਰਿਕਟ ਲੈਵਲ ਦੇ ਉੱਪਰ ਔਰ ਇੰਡੀਆ ਲੈਵਲ ਦੇ ਉੱਪਰ ਔਰ ਸੰਸਾਰ ਲੈਵਲ ਦੇ ਉੱਪਰ ਜਿਹੜਾ ਹੈ ਡਾਕਟਰ BR AMBADKAR ਸਾਹਿਬ, ਭਾਰਤ ਰਤਨ ਡਾਕਟਰ BR AMBADKAR ਸਾਹਿਬ, ਸੰਵਿਧਾਨ ਦੇ ਪਿਤਾਮਾ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹੈ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਸੋ ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਕੁੱਪ ਕਲਾਂ, ਕੁੱਪ ਕਲਾਂ ਦੇ ਵਿੱਚ ਪਹੁੰਚੀ ਹੈ ਔਰ ਜਿਸ ਜਗ੍ਹਾ ਅਸੀਂ ਮੌਜੂਦ ਹੈ, ਬਿਲਕੁਲ ਮੇਰੇ ਫਰੰਟ ਦੇ ਉੱਪਰ ਗੁਰੂ ਘਰ ਹੈ ਔਰ ਉਸ ਜਗ੍ਹਾ ਡਾਕਟਰ BR AMBADKAR ਸਾਹਿਬ ਦਾ 134ਵਾਂ ਜਨਮ ਦਿਵਸ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਔਰ ਇਸ ਵਿਸ਼ੇਸ਼ ਮੌਕੇ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਤੋਂ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਜੀ ਦੌਦ ਔਰ ਇਹਨਾਂ ਤੋਂ ਇਲਾਵਾ ਮੇਰੇ ਬਹੁਤ ਹੀ ਪਰਮ ਮਿੱਤਰ ਸਤਨਾਮ ਸਿੰਘ ਜੀ ਔਰ ਹੋਰ ਮੇਰੇ ਬਹੁਤ ਅੱਛੇ ਦੋਸਤ ਨੇ ਜਿਹੜੇ ਕਿ ਇਸ ਸਮੇਂ ਸਾਡੇ ਨਾਲ ਨਜ਼ਰ ਆ ਰਹੇ ਨੇ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ, ਲੇਕਿਨ ਸਵਾਲ ਦੋਸਤੋ ਇਹੀ ਹੈ ਕਿ ਗੱਲਾਂ ਬਾਤਾਂ ਤੱਕ ਹੀ ਸੀਮਤ ਹੈ ਜਾਂ ਉਹਨਾਂ ਨੂੰ ਆਪਾਂ ਪ੍ਰੈਕਟੀਕਲੀ ਰੂਪ ਵੀ ਦੇਣਾ ਚਾਹੁੰਦੇ ਹਾਂ। ਜੱਸਲ ਸਾਹਿਬ ਦੇ ਨਾਲ 1-2 ਮਿੰਟ ਲਈ ਗੱਲ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਟੇਜ ਦੇ ਉੱਪਰ ਲਾਈਵ ਸੁਣਾਂਗੇ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਸ ਨਾਰੇ ਦੇ ਪਿੱਛੇ ਕੀ ਸੱਚਾਈ ਹੈ ਔਰ ਇਹ ਨਾਰਾ ਜਦੋਂ ਦਿਲੋਂ ਲੱਗਦਾ ਹੈ ਤਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਸਰ?
ਗੱਲ ਇਹ ਆ ਵੀ ਆਪੋ ਆਪਣੀ ਉਮਰ ਦੇਖ ਲੈਣੀ ਚਾਹੀਦੀ ਹੈ। ਬਾਬਾ ਸਾਹਿਬ ਨੇ ਜੋ ਕੁਛ ਸਾਨੂੰ ਲੈ ਕੇ ਦਿੱਤਾ, ਉਹ ਜੰਮਦੇ ਠੋਕਣ ਲੱਗ ਪਏ ਸੀ ਸੋਚ ਤੇ।
ਕਿਆ ਬਾਤ ਜੀ।
ਠੀਕ ਨੇ, ਅਸੀਂ ਤਾਂ ਹੁਣ ਮੈਂ ਹੀ ਜੇ ਕਹਾਂ 66ਵਾਂ ਸਾਲ ਖਤਮ ਹੋਣ ਵਾਲਾ ਤੇ 67ਵਾਂ ਲੱਗਣ ਵਾਲਾ ਤੇ ਕਿੰਨਾ ਕੁ ਪਹਿਰਾ ਦਿੱਤਾ, ਇਹ ਤਾਂ ਦੁਨੀਆ ਨੂੰ ਪਤਾ ਹੁੰਦਾ। ਠੀਕ ਨੇ, ਹਰ ਇੱਕ ਨੂੰ ਬੰਦੇ ਨੂੰ ਆਪਣੇ ਅੰਦਰ ਝਾਕਣਾ ਚਾਹੀਦਾ।
ਬਿਲਕੁਲ ਬਿਲਕੁਲ
ਇਹ ਜਿਹੜਾ ਸਲੋਗਨ ਬਣਾਇਆ ਗਿਆ ਨਾ, ਇਹ ਬਣਾਇਆ ਸੀ ਕਿ ਆਪਣੇ ਆਪ ਨੂੰ ਬੰਦਾ ਝੰਜੋੜ ਲਵੇ, ਲੇਕਿਨ ਝੰਜੋੜਨ ਦੇ ਬਜਾਏ ਲੋਕ ਦਿਖਾਵਾ ਜ਼ਿਆਦਾ ਹੋ ਗਿਆ।
ਜੀ, ਝੰਜੋੜ ਲਵੇ, ਜ਼ਿਆਦਾ ਹੋ ਗਿਆ। ਸੋ ਇਸ ਕਰਕੇ ਜੱਸਲ ਸਾਹਿਬ ਨੇ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਔਰ ਮੈਂ ਚਾਹੁੰਦਾ ਸਰਦਾਰ ਰਾਜਵਿੰਦਰ ਸਿੰਘ ਸੋਹੀਆਂ ਜੀ ਇਸ ਵਕਤ ਮੇਰੇ ਨਾਲ ਨੇ। ਸਰ, ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਪਹਿਲਾਂ ਮੁਬਾਰਕਾਂ।
ਸੋਨੂੰ ਵੀ ਸਰ ਜੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਔਰ ਸੋਹੀਆਂ ਸਾਹਿਬ ਦੇ ਨਾਲ ਹੀ ਸਾਡੇ ਸਰਦਾਰ ਆਤਮਾ ਸਿੰਘ ਜੀ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ। ਅੱਜ POSU-NAMA ਚੈਨਲ ਪੂਰੇ ਕਵਰ ਕਰੇਗਾ ਇਸ ਫੰਕਸ਼ਨ ਨੂੰ ਔਰ ਕੱਲ ਤੋਂ ਤੁਹਾਨੂੰ ਇਹ ਪੂਰਾ ਜਿਹੜਾ ਡੀ ਲਾਈਵ ਹੈ ਉਹ ਦਿਖਾਉਣਾ ਸ਼ੁਰੂ ਹੋ ਜਾਏਗਾ। ਸੋਹੀਆਂ ਸਾਹਿਬ, ਸਭ ਤੋਂ ਪਹਿਲਾਂ ਅੱਜ ਬੜਾ ਅੱਛਾ ਮਾਹੌਲ ਹੈ ਕੁੱਪ ਕਲਾਂ ਦੇ ਵਿੱਚ। ਬਾਬਾ ਸਾਹਿਬ ਦਾ ਜਿਹੜਾ ਹੈ ਜ਼ਿਲ੍ਹਾ ਪੱਧਰੀ ਲੈਵਲ ਦੇ ਉੱਪਰ ਇਹ ਜਿਹੜਾ ਜਨਮ ਦਿਵਸ ਹੈ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੈਂ ਇਸ ਵਿਸ਼ੇ ਤੇ ਇਹੀ ਕਹਿਣਾ ਚਾਹੁੰਦਾ, ਕਿਉਂਕਿ ਆਪਣੇ ਕੋਲ ਤਕਰੀਬਨ ਹੁਣ ਸਾਡੇ ਕੋਲ ਜਿਹੜਾ ਪੇਪਰ ਹੋ ਕੇ ਹਟਿਆ, 8 ਵਜੇ ਤੋਂ ਸਟਾਰਟ ਸੀਗਾ, ਹੁਣ ਤਕਰੀਬਨ ਅਸੀਂ ਫੜ ਲਿਆ ਈਵਨ ਪੇਪਰ। 270-75 ਬੱਚਿਆਂ ਦੇ ਤਕਰੀਬਨ ਪਲੱਸ ਬੱਚੇ ਸਾਡੇ ਕੋਲੇ ਆਏ ਨੇ। ਸਾਨੂੰ ਬਹੁਤ ਖੁਸ਼ੀ ਆ, ਮਾਣ ਵੀ ਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚੋਂ ਜਿਵੇਂ ਅਸੀਂ ਇੱਕ ਦੂਜੇ ਨਾਲ ਤਾਹਾਂ ਦੀ ਤਾਲ ਮਿਲ ਕੇ ਅਸੀਂ ਆਪਦਾ ਜਿਹੜੀ ਯੂਨਿਟੀ ਖੜੀ ਕਰੀ ਆ, ਸਾਨੂੰ ਬਹੁਤ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਅਸੀਂ ਇੰਨੇ ਬੱਚਿਆਂ ਦੇ ਤੱਕ ਅਚੀਵ ਕਰ ਸਕੇ।
ਬੱਚਿਆਂ ਦੇ ਵਿੱਚ ਜਿਹੜਾ ਤੁਸੀਂ ਟੈਸਟ ਲੈਂਦੇ ਹੋ, ਸਿਲੇਬਸ ਜਿਹੜਾ ਹੁੰਦਾ ਹੈ ਉਹ ਕਿਸ ਲੈਵਲ ਦਾ ਹੁੰਦਾ ਹੈ ਔਰ ਉਹਦੇ ਜਿਹੜੇ ਕੁਐਸਚਨ ਹੁੰਦੇ ਆ ਕਿਸ ਦਾਇਰੇ ਦੇ ਵਿੱਚ ਹੁੰਦੇ ਨੇ ਸਰ?
ਉਹ ਸਾਰੇ ਸਰ ਜੀ, ਇੱਕ ਤਾਂ ਪੇਂਟਿੰਗ ਮੁਕਾਬਲੇ ਹੁੰਦੇ ਨੇ, ਉਹ ਬਾਬਾ ਸਾਹਿਬ ਦੀ ਪੇਂਟਿੰਗ ਕਰਨੀ ਹੁੰਦੀ ਆ। ਨੰਬਰ 2 ਤੇ ਜਿਹੜੇ ਬਾਬਾ ਸਾਹਿਬ ਦੇ ਜੀਵਨੀ ਦੇ ਆਧਾਰ ਤੇ ਹੀ ਪੇਪਰ ਲਿਆ ਜਾਂਦਾ, ਉਹਨਾਂ ਦੇ ਉਹੀ ਫਿਊਚਰ ਪੁੱਛਿਆ ਜਾ ਰਿਹਾ ਵੀ ਉਹਨਾਂ ਨੇ ਕੀ ਕੀਤਾ, ਏਮ ਕੀ ਸੀਗਾ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਫਿਊਚਰ ਆ ਨਾ, ਸਾਡਾ ਸਮਾਜ ਆ, ਇਕੱਲੇ ਬਾਬਾ ਸਾਹਿਬ ਨਹੀਂ, ਜਿਹੜੇ ਹੋਰ ਵੀ ਸਾਡੇ ਨੇ ਸੰਵਿਧਾਨ ਦੇ ਨਿਰਮਾਤਾ ਨੇ ਜਾਂ ਉਹਨਾਂ ਤੋਂ ਪੱਖੋਂ ਪਰੋਖੇ ਹੋਇਆ ਜਾ ਰਿਹਾ।
ਸੋ ਸੋਹੀਆ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਸਰਦਾਰ ਆਤਮਾ ਸਿੰਘ ਜੀ ਸਾਡੇ ਨਾਲ ਨੇ। ਅੱਜ ਪਹਿਲਾਂ ਤਾਂ ਬਹੁਤ ਬਹੁਤ ਵੀਰ ਜੀ ਮੁਬਾਰਕਾਂ ਕਿ ਬਾਬਾ ਸਾਹਿਬ ਦਾ ਤੁਸੀਂ ਅੱਜ 134ਵਾਂ ਜਨਮ ਦਿਹਾੜਾ ਜਿਹੜਾ ਉਹ ਪਿੰਡ ਵਾਸੀ, ਇਲਾਕਾ ਵਾਸੀ ਔਰ ਜ਼ਿਲ੍ਹਾ ਲੈਵਲ ਤੇ ਮਨਾ ਰਹੇ ਹੋ, ਔਰ ਜੱਸਲ ਸਾਹਿਬ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸਤਿਕਾਰ ਆ ਜੀ ਫਕੀਰ ਚੰਦ ਜੱਸਲ ਜੀ ਦਾ ਤੇ ਉਹਨਾਂ ਦੀ ਪੋਸੂ ਟੀਮ ਦਾ। ਦੇਖੋ, ਅੱਜ ਜਿਹੜਾ ਇਹ ਪ੍ਰੋਗਰਾਮ ਸੀਗਾ ਜੀ, ਇਹ ਬੱਚਿਆਂ ਨੇ ਪਹਿਲਾਂ ਦੇ ਵਿੱਚ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਚਿੱਤਰਕਲਾ ਦੇ ਵਿੱਚ ਤੇ ਕੁਇਜ਼ ਮੁਕਾਬਲੇ ਦੇ ਵਿੱਚ।
ਕਿਆ ਬਾਤ।
ਤੇ ਇਸ ਮੁਕਾਬਲੇ ਦੇ ਵਿੱਚ ਜਦੋਂ ਪਾਵਰ ਆਫ ਸੋਸ਼ਲ ਯੂਨਿਟੀ ਪਹੁੰਚਦੀ ਆ ਤਾਂ ਸਮੁੱਚੀ ਕਮੇਟੀ ਨੂੰ ਹੱਲਾਸ਼ੇਰੀ ਮਿਲਦੀ ਆ, ਹੌਸਲਾ ਮਿਲਦਾ ਤੇ ਕੰਮ ਕਰਨ ਦਾ ਅੱਗੇ ਨੂੰ ਜਜ਼ਬਾ ਪੈਦਾ ਹੁੰਦਾ।
ਬਹੁਤ ਅੱਛਾ। ਕਿਆ ਬਾਤ।
ਤੇ ਇਹ ਜਿਹੜੀ ਸਾਰੀ ਟੀਮ ਆ, ਤੁਹਾਡਾ ਇਸ ਸੰਸਥਾ ਦੇ ਵਿੱਚ ਪਹੁੰਚਣ ਤੇ ਪਹਿਲਾਂ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ, welcome ਕਰਦੇ ਆ। ਬਹੁਤ ਖੁਸ਼ੀ ਗੱਲ ਆ ਕਿ ਤੁਸੀਂ ਇੱਕ ਵਧੀਆ ਦਾਇਰੇ ਦੇ ਵਿੱਚ ਰਹਿ ਕੇ, ਗੈਰ ਰਾਜਨੀਤਿਕ ਦਾਇਰੇ ਦੇ ਵਿੱਚ ਰਹਿ ਕੇ ਤੇ ਅੱਜ ਦੇ ਸਮੇਂ ਨੂੰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਪੋਰਟ ਕਰਦੇ ਨੇ, ਤੇ ਮੈਂ ਇਹ ਇੱਕ ਵਾਰ ਦੁਬਾਰੇ ਫੇਰ ਇਸ ਸੰਸਥਾ ਦੇ ਵਿੱਚ ਪਹੁੰਚਣ ਤੇ ਤੁਹਾਡਾ ਜੀ ਆਇਆਂ ਆਖਦਾ।
ਬਹੁਤ ਖੂਬ। ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਗੱਲ ਉਹੀ ਹੈ ਕਿ ਆਪਾਂ ਰਲ ਮਿਲ ਕੇ ਸਾਰਿਆਂ ਨੇ ਬਰਥਡੇ ਮਨਾਉਣਾ ਹੈ, ਬੱਚਿਆਂ ਨੂੰ ਇਨਾਮ ਵੀ ਵੰਡਣੇ ਆ ਔਰ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਦੌਦ ਸਾਹਿਬ ਮੇਰੇ ਨਾਲ ਜੁੜੇ ਨੇ। ਦੌਦ ਸਾਹਿਬ, ਹਮੇਸ਼ਾ ਮੁਸਕਰਾਉਂਦੇ ਰਹਿੰਦੇ ਹੋ, ਮੈਨੂੰ ਬੜਾ ਚੰਗਾ ਲੱਗਦਾ ਤੁਹਾਡਾ ਚਿਹਰਾ। ਅੱਜ ਵਿਸ਼ੇਸ਼ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਭੀਮ, ਜੈ ਭਾਰਤ ਜੀ। ਅੱਜ ਬਹੁਤ ਹੀ ਇੱਕ ਸ਼ੁਭ ਦਿਹਾੜਾ ਹੈ ਜੀ। ਅਸੀਂ ਭਾਰਤ ਰਤਨ ਡਾਕਟਰ BR Ambedkar Sahib ji ਦਾ 134ਵਾਂ ਦਿਹਾੜਾ ਮਨਾ ਰਹੇ ਹਾਂ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਜਨਮ ਦਿਹਾੜਾ ਜਿਹੜਾ ਹੈ 14 ਤਰੀਕ ਤੱਕ ਮਨਾਏ ਜਾਣਗੇ। ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਕੁੱਪ ਕਲਾਂ ਵਿਖੇ 12 ਤਰੀਕ ਅੱਜ ਹੈ, ਇਸ ਦਿਨ ਅਸੀਂ ਬੱਚਿਆਂ ਦੇ ਪੇਂਟਿੰਗ ਅਤੇ ਲਿਖਤੀ ਜਿਹੜੇ ਹੈਗੇ ਨੇ ਮੁਕਾਬਲੇ ਕਰਵਾ ਰਹੇ ਹਾਂ। ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਵੱਡੇ ਪੱਧਰ ਤੇ ਇਨਾਮ ਦਿੱਤੇ ਜਾਣਗੇ, ਤਾਂ ਕਿ ਬੱਚਿਆਂ ਦੇ ਵਿੱਚ ਇਹ ਭਾਵਨਾ ਜਾਵੇ ਕਿ ਡਾਕਟਰ BR Ambedkar Sahib ji ਨੇ ਸਾਡੇ ਲਈ ਸੰਵਿਧਾਨ ਦੁਆਰਾ ਸਾਡੇ ਸਮਾਜ ਦੇ ਲਈ ਕੀ ਕੀ ਕੰਮ ਕੀਤੇ ਨੇ।
ਕਿਆ ਬਾਤ ਹੈ, ਕਿਆ ਬਾਤ।
ਤੇ ਇਹ ਸਾਰੇ ਮਤਲਬ ਬੱਚਿਆਂ ਦੇ ਵਿੱਚ ਵੀ ਇਹ ਭਾਵਨਾ ਬਣੂਗੀ ਕਿ ਡਾਕਟਰ AMBADKar ਸਾਹਿਬ ਨੇ ਸਾਡੇ ਸਮਾਜ ਲਈ ਕੀ ਕੀਤਾ।
ਬਿਲਕੁਲ ਬਿਲਕੁਲ। ਦੌਦ ਸਾਹਿਬ ਦੀਆਂ ਹਮੇਸ਼ਾ ਗੱਲਾਂ ਮੈਂ ਬੜੇ ਪਿਆਰ ਸਤਿਕਾਰ ਨਾਲ ਸੁਣਦਾ ਹੁੰਦਾ। ਇਹਨਾਂ ਦੀਆਂ ਗੱਲਾਂ ਵਿੱਚ ਇੱਕ ਅਲੱਗ ਸ਼ਬਦਾਵਲੀ ਹੁੰਦੀ ਹੈ। ਜੀ, ਆਪਣੇ ਸਤਨਾਮ ਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਤੇ ਸਭ ਤੋਂ ਪਹਿਲਾਂ ਤਾਂ ਜੀ ਮੈਂ ਪੂਰੀ ਪੰਜਾਬ ਟੀਮ ਦਾ ਪਿੰਡ ਕੁੱਪ ਕਲਾਂ, ਜ਼ਿਲ੍ਹਾ ਮਲੇਰਕੋਟਲਾ ਵਿਖੇ ਪਹੁੰਚਣ ਤੇ ਬਹੁਤ-ਬਹੁਤ ਹਾਰਦਿਕ ਸਵਾਗਤ ਕਰਦਾ ਹਾਂ। ਦੂਸਰੀ ਗੱਲ, ਇੱਥੇ ਜੋ ਸਾਡਾ ਨੌਜਵਾਨ ਸਾਥੀ ਹੈ ਜੀ, ਮੁੰਡਾ ਗੁਰਪ੍ਰੀਤ ਜੋਤੀ ਕੁੱਪ ਕਲਾਂ, ਉਹ ਬੜਾ ਜਜ਼ਬੇ ਵਾਲੇ ਬੰਦੇ ਨੇ ਜੀ। ਇਹਨਾਂ ਦੀ ਸਾਰੀ ਟੀਮ ਨੂੰ ਸਲਾਮ ਹੈ ਆਪਣਾ, ਜੋ ਦਿਨ ਰਾਤ ਮਿਹਨਤ ਕਰਕੇ ਘੱਟੋ ਘੱਟ ਵੱਡੇ ਲੈਵਲ ਤੇ ਜੀ, ਇਹ ਕਹਿ ਸਕਦੇ ਹਾਂ ਵੀ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਮਨਾਉਂਦੇ ਨੇ। ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ। ਔਰ ਤੁਸੀਂ ਦੇਖੋਗੇ ਹੁਣ ਵੀ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਜੀ। ਇੱਕ ਪਿੰਡ ਲੈਵਲ ਤੇ ਇੱਕ ਵੱਡੇ ਲੈਵਲ ਤੇ ਮਨਾਉਣਾ ਸਰ ਵੱਡੀ ਗੱਲ ਹੈ ਜੀ।
ਸੋ ਸਤਨਾਮ ਸਿੰਘ ਜੀ ਹਮੇਸ਼ਾ ਅਗਾਂਹ ਵਧੂ ਸੋਚ ਦੇ ਪ੍ਰਤੀਕ ਨੇ। ਸੋ ਬਹੁਤ ਅੱਛਾ ਲੱਗਦਾ ਹੈ। ਔਰ ਜੀ, ਸੋ ਦੋਸਤੋ, ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਕੁੱਪ ਕਲਾਂ, ਜ਼ਿਲ੍ਹਾ ਮਲੇਰਕੋਟਲੇ ਤੋਂ POSU-NAMA ਚੈਨਲ ਲਈ।